ਡੋਨਲਡ ਟਰੰਪ ਦਾ ਭਾਰਤ ਤੇ ਵੱਡਾ ਐਕਸ਼ਨ ਅੱਜ ਦੇਖਣ ਨੂੰ ਮਿਲ ਰਿਹਾ ਹੈ, ਜਿਹਦੇ ਵਿੱਚ ਕਿ ਜਿਹੜੇ ਭਾਰਤੀ ਨਜਾਇਜ਼ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਡਿਪੋਰਟ ਕੀਤਾ ਜਾ ਰਿਹਾ ਹੈ। ਤੇ ਇਹ ਯੂਐਸ ਆਰਮੀ ਦਾ ਜਿਹੜਾ ਜਹਾਜ਼ ਹੈ, ਅੱਜ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਰੇਗਾ, ਤਾਂ ਉਸ ਤੋਂ ਬਾਅਦ ਉਹ ਲੋਕ ਜਿਹੜੇ ਨੇ ਆਪਣੇ ਦੇਸ਼ ਵਾਪਸ ਆ ਸਕਣਗੇ। ਦੱਸਣਾ ਚਾਹਾਂਗੇ ਕਿ ਮੈਕਸੀਕੋ ਬਾਰਡਰ ਤੇ ਜਾਂ ਡੰਕੀ ਲਗਾ ਕੇ ਕੁਝ ਲੋਕ ਜਿਹੜੇ ਨੇ ਉਹ ਨਜਾਇਜ਼ ਤਰੀਕੇ ਦੇ ਨਾਲ ਅਮਰੀਕਾ 'ਚ ਰਹਿ ਰਹੇ ਸੀ, ਤੇ ਅਮਰੀਕਾ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਜਿਸ ਵੇਲੇ ਇਸ ਦੇ ਉੱਤੇ ਕਾਰਵਾਈ ਕਰਾਂਗੇ ਤਾਂ ਸਭ ਤੋਂ ਪਹਿਲੇ ਉਹਨਾਂ ਲੋਕਾਂ ਨੂੰ ਬਾਹਰ ਕੱਢਾਂਗੇ ਜਿਹੜੇ ਕਿ ਇਸ ਦੇ ਵਿੱਚ ਨਜਾਇਜ਼ ਤੌਰ ਤੇ ਰਹਿ ਰਹੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਹਾਂ, ਤਾਂ ਤੁਸੀਂ ਵੇਖੋ ਕਿ ਅੱਜ ਇਸ ਵੇਲੇ ਤਿਆਰੀ ਔਰ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚ ਚੁੱਕੇ ਨੇ ਤੇ ਅੱਜ ਜਿਹੜੇ ਨੇ ਉਹ ਜਿਹੜੇ ਦੇਸ਼ ਵਾਸੀ ਨੇ ਅੱਜ ਆਪਣੇ ਦੇਸ਼ ਵਾਪਸ ਪੁੱਜਣਗੇ ਔਰ ਜਿਹੜੇ ਕਿ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਸੀ। ਦੱਸਣਾ ਚਾਹਾਂਗੇ ਕਿ ਵੱਡਾ ਮਾਮਲਾ ਹੈ, ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਦੇ 30 ਨੌਜਵਾਨ ਨੇ ਔਰ ਤੇ ਗੁਜਰਾਤ ਦੇ 33 ਨੌਜਵਾਨ ਨੇ, ਉੱਤਰ ਪ੍ਰਦੇਸ਼ ਦੇ ਤਿੰਨ, ਹਰਿਆਣਾ ਦੇ 33, ਚੰਡੀਗੜ੍ਹ ਦੇ ਦੋ ਤੇ ਅਤੇ ਮਹਾਰਾਸ਼ਟਰ ਦੇ ਤਿੰਨ ਜਿਹੜੇ ਲੋਕ ਨੇ। ਤਕਰੀਬਨ ਇਸ ਵੇਲੇ ਜਿਹੜੀ ਲਿਸਟ ਜਿਹੜੀ ਜਾਰੀ ਕੀਤੀ ਗਈ ਹੈ, ਉਸ ਲਿਸਟ ਮੁਤਾਬਕ 104 ਲੋਕਾਂ ਦੀ ਜਿਹੜੀ ਲਿਸਟ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ, ਜਿਹੜੇ ਕਿ ਇਸ ਵੇਲੇ ਹੋਣਗੇ। ਤਾਂ ਇਸ ਵੇਲੇ Amritsar Airport ਤੇ ਮੌਜੂਦ ਹਾਂ, ਪਰਿਵਾਰਕ ਮੈਂਬਰ ਵੀ ਇੱਥੇ ਤੁਸੀਂ ਵੇਖੋ ਪਹੁੰਚ ਚੁੱਕੇ ਨੇ। ਤਾਂ ਹਰ ਕਿਸੇ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਏਗੀ ਔਰ ਵੈਰੀਫਿਕੇਸ਼ਨ ਤੋਂ ਬਾਅਦ ਹੀ ਉਹ ਸ਼ਖਸ ਜਿਹੜਾ ਹੈ ਉਹ ਭਾਰਤ 'ਚ ਆ ਸਕੇਗਾ। ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਥੇ ਜਿਹੜਾ ਹੈ ਇਸ ਦੇ ਵਿੱਚ ਮਿਨਿਸਟਰੀ ਆਫ ਹੋਮ ਅਫੇਅਰਸ ਨੂੰ ਇੱਕ ਚਿੱਠੀ ਜਿਹੜੀ ਹੈ ਅਮਰੀਕਾ ਦੀ ਸਰਕਾਰ ਵੱਲੋਂ ਕੱਢੀ ਗਈ ਸੀ, ਜਿਸ ਦੇ ਵਿੱਚ ਕਿ ਉਹਨਾਂ ਨੂੰ ਕਿਹਾ ਗਿਆ ਕਿ ਇਹ ਜਿਹੜੇ ਲੋਕ ਨੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ 'ਚ ਰਹਿ ਰਹੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਔਰ ਪੁਸ਼ਟੀ ਕਰਨ ਤੋਂ ਬਾਅਦ ਬਕਾਇਦਾ ਤੌਰ ਦੇ ਉੱਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ ਔਰ ਸੰਪਰਕ ਕਰਨ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਭਾਰਤ ਜਿਹੜਾ ਹੈ ਵਾਪਸ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਪਰਿਵਾਰਕ ਮੈਂਬਰ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਏਅਰਪੋਰਟ ਦੀਆਂ ਨੇ। ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪਰਿਵਾਰਕ ਮੈਂਬਰ ਪਹੁੰਚ ਚੁੱਕੇ ਨੇ ਔਰ ਇੱਥੇ ਅੱਜ ਤਕਰੀਬਨ 1 ਵਜੇ ਦੇ ਕਰੀਬ ਜਿਹੜੀ ਹੈ ਫਲਾਈਟ ਆਏਗੀ ਔਰ ਉਸ ਤੋਂ ਬਾਅਦ ਤਕਰੀਬਨ 2 ਘੰਟੇ ਦਾ ਸਮਾਂ ਲੱਗੇਗਾ। ਫਿਰ ਤੁਹਾਨੂੰ ਦੱਸਣਾ ਚਾਹਾਂਗੇ ਕਿ 2 ਘੰਟੇ ਤੋਂ ਵੀ ਵੱਧ ਦਾ ਸਮਾਂ ਲੱਗੇਗਾ ਔਰ ਉਸ ਦੇ ਵਿੱਚ ਜਿਹੜਾ ਹੈ ਖਾਸ ਤੌਰ ਦੇ ਉੱਤੇ ਉਹਨਾਂ ਦੀ ਬਕਾਇਦਾ ਤੌਰ ਤੇ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਜਾਏਗੀ, ਜਿਹੜੇ ਲੋਕ ਨੇ ਕੌਣ ਨੇ ਔਰ ਕਿਹਨਾਂ ਹਾਲਾਤਾਂ 'ਚ ਗਏ ਸੀ, ਇਸੇ ਬਾਰੇ ਵੀ ਬਾਅਦ ਦੇ ਵਿੱਚ ਚਰਚਾ ਹੋਏਗੀ। ਲੇਕਿਨ ਸਭ ਤੋਂ ਪਹਿਲਾਂ ਤੇ ਜਿਹੜੇ ਇਲੀਗਲ ਜਿਹੜੇ ਲੋਕ ਨੇ, ਜਿਹੜੇ ਕਿ ਨਜਾਇਜ਼ ਤੌਰ ਦੇ ਉੱਤੇ ਰਹਿ ਰਹੇ ਸਨ, ਉਹਨਾਂ ਨੂੰ ਅੱਜ ਭਾਰਤ ਵਾਪਸ ਭੇਜਣ ਦੀ ਤਿਆਰੀ ਅਮਰੀਕਾ ਵੱਲੋਂ ਕੀਤੀ ਗਈ ਹੈ। ਤਾਂ ਦੱਸਣਾ ਚਾਹਾਂਗੇ, ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਸ ਵੇਲੇ ਅਸੀਂ ਉਸ ਗੇਟ ਤੇ ਖੜੇ ਹਾਂ। ਇਸ ਗੇਟ ਰਾਹੀਂ ਜਿਹੜਾ ਹੈ ਉਹ ਸਾਰੇ ਵਾਪਸ ਆਣਗੇ। ਔਰ ਦੱਸਣਾ ਚਾਹਾਂਗੇ ਕਿ 104 ਲੋਕਾਂ ਦੀ ਲਿਸਟ ਫਿਲਹਾਲ ਜਾਰੀ ਕੀਤੀ ਗਈ ਹੈ। 104 ਲੋਕ ਜਿਹੜੇ ਨੇ, ਉਹਨਾਂ ਦੀ ਲਿਸਟ ਜਾਰੀ ਕੀਤੀ। ਇੱਕ ਵਾਰ ਫੇਰ ਤੁਹਾਨੂੰ ਲਿਸਟ ਅਸੀਂ ਪੜ੍ਹ ਕੇ ਸੁਣਾਉਂਦੇ ਹਾਂ ਕਿ ਆਖਿਰਕਾਰ ਉਹ ਕਿੱਥੋਂ ਕਿੱਥੋਂ ਦੇ ਨੇ, ਜਿਸ ਦੇ ਵਿੱਚ 33 ਗੁਜਰਾਤ ਦੇ ਨੇ, ਸਭ ਤੋਂ ਜ਼ਿਆਦਾ ਗੁਜਰਾਤ ਦੇ ਨੇ। ਔਰ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਪੰਜਾਬੀ ਹੋਣ ਦੀ ਜਿਹੜੀ ਗੱਲ ਕਹੀ ਜਾ ਰਹੀ ਸੀ, ਲੇਕਿਨ ਉਸ ਦੇ ਵਿੱਚ 33 ਗੁਜਰਾਤ ਦੇ ਨੇ, 30 ਪੰਜਾਬ ਦੇ ਨੇ ਔਰ ਉੱਤਰ ਪ੍ਰਦੇਸ਼ ਦੇ ਤਿੰਨ, ਹਰਿਆਣਾ ਦੇ 33 ਨੇ। ਹਰਿਆਣਾ ਔਰ ਗੁਜਰਾਤ ਬਿਲਕੁਲ ਬਰਾਬਰ ਨੇ ਔਰ 33 ਲੋਕ ਹਰਿਆਣਾ ਤੋਂ ਨੇ ਤੇ ਦੋ ਚੰਡੀਗੜ੍ਹ ਦੇ, ਤਿੰਨ ਮਹਾਰਾਸ਼ਟਰ ਦੇ ਨੇ। 104 ਲੋਕਾਂ ਦੀ ਲਿਸਟ ਫਿਲਹਾਲ ਜਾਰੀ ਕੀਤੀ ਗਈ ਹੈ। ਔਰ ਅੱਜ ਇਹ 104 ਲੋਕ ਜੋ ਫਿਲਹਾਲ, ਕਿਉਂਕਿ ਜਿਸ ਤਰ੍ਹਾਂ ਅੰਕੜਾ 205 ਦਾ ਵੀ ਕਿਹਾ ਜਾ ਰਿਹਾ ਸੀ, 208 ਦਾ ਵੀ ਕਿਹਾ ਜਾ ਰਿਹਾ, ਲੇਕਿਨ ਜਿਹੜੀ ਆਫੀਸ਼ੀਅਲ ਲਿਸਟ ਜਾਰੀ ਕੀਤੀ ਗਈ ਹੈ, ਉਹ 104 ਲੋਕਾਂ ਦੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਕਿ ਗੁਜਰਾਤ, ਪੰਜਾਬ ਅਤੇ ਹਰਿਆਣਾ ਜਿਹੜੇ ਸਭ ਤੋਂ ਜ਼ਿਆਦਾ ਮੋਹਰੀ ਆ ਰਹੇ ਨੇ, ਉਹ ਹੋਣਗੇ। ਦੱਸਣਾ ਚਾਹਾਂਗੇ ਕਿ ਡੋਨਲਡ ਟਰੰਪ ਨੇ ਜਦੋਂ ਰਾਸ਼ਟਰਪਤੀ ਦੀ ਸਹੁੰ ਚੁੱਕੀ ਸੀ ਤਾਂ ਉਸ ਵੇਲੇ ਕਿਹਾ ਸੀ ਕਿ ਅਮਰੀਕਾ ਫਸਟ, ਤੇ ਔਰ ਜਿਹੜੇ ਇਲੀਗਲ, ਉਸ ਨਾਲ ਕਿਹਾ ਸੀ ਕਿ ਉਹਨਾਂ ਦੀ ਕੰਟਰੀ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਵਾਪਸ ਉਹਨਾਂ ਦੀ ਕੰਟਰੀ 'ਚ ਭੇਜਿਆ ਜਾਏਗਾ। ਤਾਂ ਪੰਜ ਐਸੇ ਦੇਸ਼ ਨੇ ਜਿਨ੍ਹਾਂ ਦੇ ਵਿੱਚ ਇਹ ਕਾਰਵਾਈ ਸ਼ੁਰੂ ਹੋਈ ਹੈ। ਔਰ ਭਾਰਤ ਦੇ ਵਿੱਚ ਪਹਿਲੀ ਵਾਰ ਅਮਰੀਕਨ ਜਿਹੜੀ ਹੈ ਉਹ ਆਰਮੀ ਦਾ ਜਿਹੜਾ ਕਾਰਗੋ ਜਹਾਜ਼ ਹੁੰਦਾ ਹੈ, ਜਿਸ ਦੇ ਵਿੱਚ ਕਿ ਸਮਾਨ ਢੋਣ ਦਾ ਕੰਮ ਕੀਤਾ ਜਾਂਦਾ, ਉਸ ਦੇ ਵਿੱਚ ਇਹਨਾਂ ਭਾਰਤੀਆਂ ਨੂੰ ਲਿਆਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਅੱਜ ਉਹਨਾਂ ਦੇ ਦੇਸ਼ ਵਾਪਸ ਪਹੁੰਚਾਇਆ ਜਾਏਗਾ। ਇਸ ਤੋਂ ਇਲਾਵਾ ਉਹਨਾਂ ਦੇ 45 ਕਰੂ ਦੇ ਮੈਂਬਰ ਵੀ ਆ ਰਹੇ ਨੇ ਔਰ ਉਹ ਮੈਂਬਰਸ ਜਿਹੜੇ ਨੇ ਭਾਰਤ ਨੂੰ ਉਹ ਲੋਕਾਂ ਨੂੰ ਹੈਂਡਓਵਰ ਕਰਨਗੇ, ਕਿਉਂਕਿ ਉਹਨਾਂ ਨੂੰ ਜੇਲ੍ਹ 'ਚ ਵੀ ਰੱਖਣ ਦੀ ਗੱਲ ਨਹੀਂ ਕੀਤੀ ਗਈ, ਕਿਉਂਕਿ ਅਗਰ ਕੋਈ ਵਿਅਕਤੀ ਦੂਸਰੇ ਦੇਸ਼ 'ਚ ਫੜਿਆ ਜਾਂਦਾ ਹੈ ਤਾਂ ਉਸ ਨੂੰ ਉੱਥੋਂ ਦੀ ਜੇਲ੍ਹ 'ਚ ਰੱਖਿਆ ਜਾਂਦਾ ਹੈ। ਲੇਕਿਨ ਇੱਥੇ ਜਿਹੜਾ ਹੈ ਉਹਨਾਂ ਨੂੰ ਵਾਪਸ ਭੇਜਿਆ ਗਿਆ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈ ਫੇਕ ਪਾਈ ਗਈ ਹੈ, ਕਿਸੇ ਤਰ੍ਹਾਂ ਦੇ ਜਿਹੜੇ ਡਾਕੂਮੈਂਟ ਸੀ ਉਹਨਾਂ ਨੂੰ ਬਿਲਕੁਲ ਦਰਕਨਾਰ ਕਰਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਭਾਰਤ ਵਾਪਸ ਭੇਜਿਆ ਜਾ ਰਿਹਾ। ਪਰ ਵੱਡਾ ਸਵਾਲ ਹੈ ਕਿ ਆਖਿਰਕਾਰ ਇਹ ਸੈਂਕੜੇ ਲੋਕ ਔਰ ਇਸ ਤੋਂ ਇਲਾਵਾ ਲਗਾਤਾਰ ਜਿਹੜੇ ਲੋਕ ਆਉਣ ਵਾਲੇ ਸਮੇਂ 'ਚ ਆਉਣਗੇ, ਇਹ ਆਖਿਰਕਾਰ ਉੱਥੇ ਗਏ ਕਿਵੇਂ? ਤੇ ਇੰਡੀਆ ਦੇ ਵਿੱਚ ਜਿਹੜਾ ਜਾਲ ਚੱਲ ਰਿਹਾ ਹੈ ਨਕਲੀ ਟਰੈਵਲ ਏਜੰਟਾਂ ਦਾ, ਜਿਹਦੇ ਵਿੱਚ ਕਿ ਪੰਜਾਬ 'ਚੋਂ ਵੀ ਲੱਖਾਂ ਰੁਪਈਏ ਖਾਧੇ ਜਾ ਚੁੱਕੇ ਨੇ, ਕਰੋੜਾਂ ਰੁਪਈਏ ਖਾਧੇ ਜਾ ਚੁੱਕੇ ਨੇ, ਆਖਿਰਕਾਰ ਉਹ ਟਰੈਵਲ ਏਜੰਟਾਂ ਦੇ ਜਾਲ 'ਚ ਫਸ ਕੇ ਨੌਜਵਾਨ ਕਿਵੇਂ ਇੱਕ ਕੰਟਰੀ ਤੋਂ ਦੂਸਰੀ ਕੰਟਰੀ ਚਲੇ ਜਾਂਦੇ ਨੇ, ਇਹ ਵੱਡਾ ਸਵਾਲ ਹੈ। ਇਹਦੇ ਤੇ ਇਸ ਦੇਸ਼ 'ਚ ਚਰਚਾ ਹੋਣੀ ਜ਼ਰੂਰੀ ਹੈ ਔਰ ਲੋਕ ਫੜੇ ਜਾਣੇ ਜ਼ਰੂਰੀ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰਦੇ ਨੇ। ਇੱਕ ਵਾਰ ਫਿਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਕਿ ਜਿਹੜਾ ਇਹ ਇੱਕ ਫੇਕ ਟਰੈਵਲ ਏਜੰਟਾਂ ਦੇ ਜਾਲ 'ਚ ਫਸ ਕੇ ਜਿਹੜੇ ਨੌਜਵਾਨ ਜਿਹੜੇ ਗਏ ਨੇ, ਉਹ ਜਿਹੜੇ ਨੇ ਹੁਣ ਇਸ ਵੇਲੇ ਭਾਰਤ ਵਾਪਸ ਆ ਰਹੇ ਨੇ। ਤੇ ਤਸਵੀਰ ਤੁਹਾਨੂੰ ਲਗਾਤਾਰ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਸਾਂਝੀਆਂ ਕਰ ਰਹੇ ਹਾਂ। ਦੱਸਣਾ ਚਾਹਾਂਗੇ ਕਿ ਇਸ ਵੇਲੇ ਜੋ ਲਿਸਟ ਜ਼ਾਹਰ ਕੀਤੀ ਗਈ, 104 ਲੋਕਾਂ ਦੀ ਕੀਤੀ ਗਈ ਨੇ, ਜਿਹਦੇ ਵਿੱਚ ਕੀ 33 ਹਰਿਆਣੇ ਤੋਂ, 33 ਗੁਜਰਾਤ ਤੋਂ ਤੇ 30 ਪੰਜਾਬ ਤੋਂ ਨੇ ਔਰ ਦੋ ਚੰਡੀਗੜ੍ਹ ਦੇ ਵੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਸਾਰੇ ਇਲੀਗਲ ਤਰੀਕੇ ਨਾਲ ਮਾਈਗ੍ਰੇਟ ਸੀਗੇ ਜੋ ਕਿ ਗਏ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਉਹਨਾਂ ਨੂੰ ਵਾਪਸ ਜਿਹੜਾ ਲਿਆਇਆ ਜਾ ਰਿਹਾ। ਏਅਰਪੋਰਟ ਦੇ ਉੱਤੇ ਮੌਜੂਦ ਹਾਂ ਤਾਂ ਸੁਰੱਖਿਆ ਦੇ ਵੀ ਕੜੇ ਇੰਤਜ਼ਾਮਾਤ ਨੇ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਮਿਨਿਸਟਰੀ ਦੇ ਲੋਕ ਨੇ, ਉਹ ਵੀ ਇੱਥੇ ਪਹੁੰਚੇ ਨੇ। ਭਾਰਤ ਸਰਕਾਰ ਵੱਲੋਂ ਬਕਾਇਦਾ ਤੌਰ ਦੇ ਉੱਤੇ ਇੱਥੇ ਆਪਣਾ ਡੈਸਕ ਵੀ ਸਥਾਪਿਤ ਕੀਤੇ ਗਏ ਨੇ ਕਿ ਜਿਹੜੇ ਲੋਕ ਇੱਥੇ ਆਉਣਾ ਚਾਹੁੰਦੇ ਨੇ, ਜਿਹੜੇ ਆਉਣਗੇ, ਉਹਨਾਂ ਨੂੰ ਕਿਵੇਂ ਲੈ ਕੇ ਜਾਣਾ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਜ਼ਰੂਰੀ ਪੁਖਤਾ ਇੰਤਜ਼ਾਮਾਤ ਨੇ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਹੈ ਤੇ ਇਸ ਕਰਕੇ ਬੱਸਿਸ ਦਾ ਇੰਤਜ਼ਾਮ ਕੀਤਾ ਗਿਆ ਹੈ। ਔਰ ਫਿਲਹਾਲ ਵੱਡਾ ਸਵਾਲ ਇਹ ਹੋਏਗਾ ਕਿ ਆਖਿਰਕਾਰ ਇਹ ਗਏ ਕਿਵੇਂ? ਇਹ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰਕਾਰ ਇਹ ਜਿਹੜਾ 2 ਨੰਬਰ ਦਾ ਕਾਰੋਬਾਰ ਚੱਲ ਰਿਹਾ ਹੈ, ਉਸ ਦਾ ਉਹ ਕਿਵੇਂ ਮੁੱਕੂਗਾ? ਔਰ ਅਗਰ ਇਸ ਤਰ੍ਹਾਂ ਲੱਖਾਂ ਕਰੋੜਾਂ ਰੁਪਈਏ, ਕਿਉਂਕਿ 30-30, 35-35 ਲੱਖ ਰੁਪਇਆ ਇੱਕ ਨੌਜਵਾਨ ਦਾ ਲੱਗਾ ਹੈ ਔਰ 30-30, 35 ਲੱਖ ਲਾ ਕੇ ਉੱਥੇ ਗਏ, ਉਸ ਤੋਂ ਬਾਅਦ ਉਹਨਾਂ ਦੇ ਪੈਸੇ ਵੀ ਬਰਬਾਦ ਹੋਏ ਔਰ ਉਸ ਤੋਂ ਬਾਅਦ ਉਹਨਾਂ ਦੀ ਵਾਪਸੀ ਵੀ ਹੋਈ। ਅਗਰ 30-35 ਲੱਖ ਦਾ ਅਗਰ ਇਨਵੈਸਟਮੈਂਟ ਅਗਰ ਪੰਜਾਬ 'ਚ ਕੀਤੀ ਹੁੰਦੀ, ਆਪਣੇ ਜ਼ਿਲ੍ਹਿਆਂ 'ਚ ਕੀਤੀ ਹੁੰਦੀ, ਤਾਂ ਸ਼ਾਇਦ ਇਹ ਦਿਨ ਨਾ ਵੇਖਣੇ ਪੈਂਦੇ, ਕਿਉਂਕਿ ਹੁਣ ਉਹਨਾਂ ਦੇ ਉੱਤੇ ਇੱਕ ਟੈਗ ਲੱਗਾ ਹੈ ਕਿ ਉਹ ਜਿਹੜੇ ਨੇ ਉਹ ਨਜਾਇਜ਼ ਤੌਰ ਤੇ ਸੀ। ਤਾਂ ਇਹ ਇੱਕ ਜਿਹੜਾ ਨਿਸ਼ਾਨ ਵੀ ਉਹਨਾਂ ਦੇ ਜ਼ਿੰਦਗੀ ਤੇ ਲੱਗਾ ਹੈ ਔਰ ਉਸ ਦੇ ਵਿੱਚ ਜਿਹੜਾ ਹੈ ਅੱਜ ਉਹਨਾਂ ਦੀ ਘਰ ਵਾਪਸੀ ਹੋ ਰਹੀ ਹੈ। ਪਰ ਵੱਡੇ ਸਵਾਲ ਇੱਥੇ ਇਹ ਖੜ੍ਹੇ ਹੁੰਦੇ ਨੇ ਕਿ ਆਖਿਰਕਾਰ ਉਹ ਵੀਜ਼ਾ ਜਿਹੜੇ ਲਗਾਉਂਦੇ ਨੇ, ਜਿਹੜੇ ਕਿ ਟਰੈਵਲ ਏਜੰਟ ਨੇ, ਫਰਜ਼ੀ ਟਰੈਵਲ ਏਜੰਟ, ਅਸੀਂ ਫਿਰ ਗੱਲ ਕਰ ਰਹੇ ਹਾਂ ਫਰਜ਼ੀ ਟਰੈਵਲ ਏਜੰਟਾਂ ਦੀ, ਕਿਉਂਕਿ ਅਗਰ ਸਹੀ ਤਰੀਕੇ ਨਾਲ ਜਾਣ ਵਾਸਤੇ ਬਹੁਤ ਸਾਰੇ ਕੰਪਨੀਜ਼ ਨੇ, ਬਹੁਤ ਸਾਰੇ ਤਰੀਕੇ ਨੇ, ਸਰਕਾਰਾਂ ਵੀ ਇਸ ਦੇ ਵਿੱਚ ਬਹੁਤ ਸਾਰਾ ਕੰਮ ਕਰਦੀਆਂ ਨੇ, ਪਰ ਫਿਰ ਵੀ ਇਸ ਤਰ੍ਹਾਂ ਦੇ ਲੋਕ ਟਰੈਵਲ ਏਜੰਟਾਂ ਦੇ ਜਾਲ 'ਚ ਫਸਦੇ ਨੇ ਔਰ ਉਹ ਜਿਹੜੇ ਨੇ ਇਸ ਦਾ ਸ਼ਿਕਾਰ ਹੁੰਦੇ ਨੇ। ਤੇ ਅੱਜ ਅਮਰੀਕਾ ਸਰਕਾਰ ਦਾ ਪਹਿਲਾ ਵੱਡਾ ਐਕਸ਼ਨ ਜਿਹੜਾ ਹੈ ਤੁਸੀਂ ਵੇਖੋਗੇ ਔਰ ਉਸ ਦੀ ਤੁਹਾਨੂੰ ਦੱਸਣਾ ਕਿ ਏਅਰਪੋਰਟ ਤੇ ਹਾਲਾਤ ਕਿੱਦਾਂ ਦੇ ਨੇ, ਉਹ ਸਾਰੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਤਾਂ ਭਾਰਤ ਦੇ ਨਾਲ ਜਿਸ ਤਰੀਕੇ ਨਾਲ ਰਿਸ਼ਤਿਆਂ ਦੇ ਵਿੱਚ ਬੀਤੇ ਕੁਝ ਸਮੇਂ ਦੇ ਵਿੱਚ ਗੱਲਬਾਤ ਹੋ ਰਹੀ ਸੀ, ਕਿਉਂਕਿ ਵਿਦੇਸ਼ ਮੰਤਰੀ ਜੈ ਸ਼ੰਕਰ ਹਣਾ ਵੱਲੋਂ ਵੀ ਕਿਹਾ ਗਿਆ ਸੀ ਕਿ ਅਗਰ ਇਸ ਤਰ੍ਹਾਂ ਦੀ ਕੋਈ ਵੀ ਮੂਵਮੈਂਟ ਅਗਰ ਅਮਰੀਕਾ ਵੱਲੋਂ ਕੀਤੀ ਜਾਂਦੀ ਤਾਂ ਭਾਰਤ ਪੂਰਾ ਸਮਰਥਨ ਕਰੇਗਾ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਇਲੀਗਲ ਤਰੀਕੇ ਦੇ ਨਾਲ ਕੋਈ ਆਪਣੇ ਦੇਸ਼ ਤੋਂ ਦੂਸਰੇ ਦੇਸ਼ 'ਚ ਜਾਵੇ। ਤਾਂ ਇਸ ਦਾ ਉਹਨਾਂ ਨੇ ਖੰਡਨ ਵੀ ਕੀਤਾ ਸੀ ਔਰ ਇਸ ਦੇ ਵਿੱਚ ਭਾਰਤ ਸਰਕਾਰ ਜਿਹੜੀ ਹੈ ਅਮਰੀਕਨ ਗਵਰਨਮੈਂਟ ਦੀ ਮਦਦ ਵੀ ਕਰ ਰਹੀ ਹੈ ਔਰ ਇਸ ਦੇ ਸਦਕਾ ਅੱਜ ਜਿਹੜਾ ਹੈ ਉਹ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਅੰਮ੍ਰਿਤਸਰ ਇਸ ਚੀਜ਼ ਦੀ ਗਵਾਹੀ ਭਰੇਗਾ। ਬਹੁਤ ਸਾਰੇ ਜਿਹੜੇ ਰਾਸ਼ਟਰਪਤੀ ਅਮਰੀਕਾ ਦੇ ਵਿੱਚ ਰਹੇ ਨੇ, ਪਰ ਇਸ ਤਰ੍ਹਾਂ ਇੰਨਾ ਕੁਇਕ ਐਕਸ਼ਨ ਕਦੀ ਦੇਖਣ ਨੂੰ ਨਹੀਂ ਮਿਲਿਆ ਤੇ ਅੱਜ ਉਸ ਕੁਇਕ ਐਕਸ਼ਨ ਦੀ ਸ਼ੁਰੂਆਤ ਅੰਮ੍ਰਿਤਸਰ ਤੋਂ ਹੋਣ ਜਾ ਰਹੀ ਹੈ ਔਰ ਤਕਰੀਬਨ 104 ਲੋਕਾਂ ਦੀ ਫਿਲਹਾਲ ਲਿਸਟ ਆਈ ਹੈ। ਔਰ ਇਸ ਤੋਂ ਇਲਾਵਾ ਲਗਾਤਾਰ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਅਮਰੀਕਾ ਸੈਨਾ ਦੇ ਜਿਹੜੇ ਜਹਾਜ਼ ਆਉਣਗੇ, ਜਿਹਦੇ ਨਾਲ ਕਿ ਜਿਹੜੇ ਵੀ ਇਲੀਗਲ ਜਿਹੜੇ ਲੈ ਰਹੇ ਨੇ ਔਰ ਇਕੱਲੇ ਭਾਰਤ 'ਚ ਨਹੀਂ, ਦੁਨੀਆ ਭਰ ਦੇ ਜਿਹੜੇ ਦੇਸ਼ ਨੇ, ਉਹਨਾਂ ਵਿੱਚ ਅਗਰ ਕੋਈ ਇਲੀਗਲ ਤਰੀਕੇ ਨਾਲ ਅਮਰੀਕਾ ਰਿਹਾ ਤਾਂ ਉਹਨੂੰ ਵਾਪਸ ਭੇਜਿਆ ਜਾਏਗਾ ਤੇ ਇਹਨਾਂ ਦੀ ਗਿਣਤੀ ਲੱਖਾਂ 'ਚ ਹੈ। ਤਾਂ ਫਿਲਹਾਲ ਇਸ ਡੋਨਲਡ ਟਰੰਪ ਦੇ ਪਹਿਲੇ ਐਕਸ਼ਨ ਦੀ ਸ਼ੁਰੂਆਤ ਅੱਜ ਅੰਮ੍ਰਿਤਸਰ ਤੋਂ ਹੋ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.